ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਮੇਰੇ ਮਿਨੀ ਬਲੌਗ ਚੈਨਲ ਤੇ ਆਉਣ ਲਈ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਦੇ ਬਲੌਗ ਦੀ ਸ਼ੁਰੂਆਤ ਹੋ ਚੁੱਕੀ ਹੈ। ਹਾਂਜੀ, ਝਾੜੂ ਪੋਚਾ ਕਰਨ ਤੋਂ ਬਾਅਦ ਮੈਂ ਲੱਗੀ ਕੱਪੜੇ ਧੋਣ, ਕਿਉਂਕਿ ਕੱਲ੍ਹ ਬਿਮਾਰ ਹੋਣ ਕਰਕੇ ਕੱਪੜੇ ਬਹੁਤ ਜ਼ਿਆਦਾ ਹੋਏ ਪਏ ਸੀਗੇ, ਧੋਤੇ ਨਹੀਂ ਗਏ ਮੇਰੇ ਤੋਂ। ਹਾਂਜੀ, ਤੇ ਫਿਰ ਇਸ ਕਰਕੇ ਮੈਂ ਅੱਜ ਧੋ ਰਹੀ ਸੀਗੀ ਤੇ ਨਾਲੇ ਮੰਮੀ ਨਾਲ ਗੱਲਾਂ ਕਰ ਰਹੀ ਸੀ। ਮੰਮੀ ਕਹਿੰਦੀ ਅੱਜ ਬੇਸਨ ਦੇ ਭਰਮੇ ਪਰੌਂਠੇ ਬਣਾਵਾਂਗੇ ਆਪਾਂ, ਪਰ ਕੁਛ ਕੁ ਟਰਾਈ ਕਰਾਂਗੇ, ਕਹਿੰਦੀ ਜ਼ਿਆਦਾ ਨਹੀਂ ਬਣਾਉਂਦੇਗੇ। ਤੇ ਮੰਮੀ ਨਾਲ ਮੈਂ ਗੱਲਾਂ ਕਰ ਰਹੀ ਸੀ, ਮੈਂ ਕਿਹਾ ਠੀਕ ਹੈ ਮੰਮੀ, ਤੁਸੀਂ ਮੈਨੂੰ ਦੱਸੀ ਚੱਲਿਓ, ਆਪਾਂ ਬਣਾਵਾਂਗੇ, ਕੋਸ਼ਿਸ਼ ਕਰਾਂਗੇ ਅੱਜ ਬਣਾਉਣ ਦੀ। ਹਾਂਜੀ, ਤੇ ਉੱਧਰੋਂ ਮੈਂ ਕੱਪੜੇ ਸੁੱਕਣੇ ਪਾ ਰਹੀ ਸੀਗੀ, ਕਿਉਂਕਿ ਇੱਕ ਦਿਨ ਨਾ ਕੱਪੜੇ ਧੋਈਏ ਨਾ, ਇੰਨੇ ਜ਼ਿਆਦਾ ਕੱਪੜੇ ਹੋ ਜਾਂਦੇ ਨੇ ਜਿੰਨੇ ਵੀ ਕਹਿ ਦੋ। ਹਾਂਜੀ, ਕਿਉਂਕਿ ਫਿਰ ਥੋੜ੍ਹੀ ਜਿਹੀ ਗਰਮੀ ਦੀ ਰੁੱਤ ਕਰਕੇ ਹੈ ਨਾ, ਆਪਾਂ ਦੋ ਦੋ ਵਾਰ ਤਾਂ ਕੱਪੜੇ ਬਦਲ ਹੀ ਲੈਂਦੇ ਹੈਗੇ। ਕੁਛ ਨਾ ਹਰਕੀਰਤ ਨਿੱਕਾ ਹੋਣ ਕਰਕੇ ਸਾਰਾ ਦਿਨ ਜਦੋਂ ਬਸ ਸਕੂਲੋਂ ਆ ਜਾਂਦਾ, ਖੇਡ ਲਿਆ, ਕੱਪੜੇ ਗੰਦੇ ਕਰ ਲਏ, ਫਿਰ ਚੇਂਜ ਕਰਤੇ, ਫਿਰ ਖੇਡ ਲਿਆ, ਫਿਰ ਕੱਪੜੇ ਗੰਦੇ ਕਰ ਲਏ, ਕੁਛ ਪਾਣੀ ਨਾਲ ਭਿਉਂ ਲਏ, ਕੁਛ ਕਿੱਦਾਂ, ਸਾਰਾ ਉਸਦੇ ਸਭ ਤੋਂ ਜ਼ਿਆਦਾ ਕੱਪੜੇ ਉਸਦੇ ਹੁੰਦੇ ਨੇਗੇ। ਇੱਧਰਲੀ ਤਾਰ ਭਰ ਗਈ ਸੀ, ਫਿਰ ਮੈਂ ਉੱਧਰ ਸੋਚਿਆ, ਮੈਂ ਕਿਹਾ ਉੱਧਰ ਵੀ ਪਾ ਹੀ ਦੇਵਾਂ, ਕਿਉਂਕਿ ਪੂਰੇ ਨਹੀਂ ਆ ਰਹੇ ਸੀ ਕੱਪੜੇ। ਕੁਛ ਬੈੱਡ ਸ਼ੀਟ ਗੰਦੀ ਹੋਈ ਪਈ ਸੀ, ਉਹ ਧੋਤੀ ਸੀ ਮੈਨੇ। ਹਾਂਜੀ, ਤੇ ਕੱਪੜੇ ਧੋਣ ਤੋਂ ਬਾਅਦ, ਉਸ ਤੋਂ ਬਾਅਦ ਆਪਾਂ ਚੱਲਾਂਗੇ ਰਸੋਈ 'ਚ। ਕੱਪੜੇ ਆਪਣੇ ਸਾਰੇ ਸੁੱਕਣੇ ਪੈ ਗਏ ਤੇ ਹਾਂਜੀ, ਹੁਣ ਆਪਾਂ ਚੱਲੇ ਰਸੋਈ 'ਚ। ਰਸੋਈ 'ਚ ਆਪਾਂ ਗੁੰਨਾਂਗੇ ਆਟਾ। ਹਾਂਜੀ, ਆਪਾਂ ਪਹਿਲਾਂ ਆ ਥੋੜ੍ਹਾ ਜਿਹਾ ਆਟਾ ਲੈ ਲਵਾਂਗੇ, ਉਹਦੇ ਵਿੱਚ ਨਮਕ ਤੇ ਮਿਰਚ ਲਾ ਲਵਾਂਗੇ ਆਟੇ ਦੇ ਵਿੱਚ, ਉਹਨੂੰ ਵਿੱਚ ਗੁੰਨਾਂਗੇ। ਹਾਂਜੀ, ਤੇ ਉਧਰ ਇੱਕ ਆਪਾਂ ਫਰਾਈ ਪੈਨ ਲੈ ਲਵਾਂਗੇ। ਫਰਾਈ ਪੈਨ ਦੇ ਵਿੱਚ ਥੋੜ੍ਹਾ ਜਿਹਾ ਘਿਓ ਪਾ ਕੇ ਨਾ, ਤੇ ਉਸ ਤੋਂ ਬਾਅਦ ਉਹਦੇ ਵਿੱਚ ਜਮੈਣ ਪਾਵਾਂਗੇ, ਅਜਵਾਇਣ। ਆਪਾਂ ਨਾ ਬੇਸਣ ਨੂੰ ਅਜਵਾਇਣ ਦਾ ਤੜਕਾ ਲਾਵਾਂਗੇ। ਹਾਂਜੀ, ਤੇ ਜਦੋਂ ਆਪਾਂ ਨੂੰ ਪਤਾ ਲੱਗ ਗਿਆ ਵੀ ਹੈ ਨਾ ਆਪਣੀ ਅਜਵਾਇਣ ਵੀ ਵਧੀਆ ਗਰਮ ਹੋ ਗਈ ਪੂਰੀ, ਉਸ ਤੋਂ ਬਾਅਦ ਜਦੋਂ ਪੂਰਾ ਪਤਾ ਲੱਗ ਗਿਆ ਵੀ ਆਪਣਾ ਘਿਓ ਤੇ ਅਜਵਾਇਣ ਗਰਮ ਹੋ ਗਈ, ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਬੇਸਨ। ਹਾਂਜੀ, ਇਹ 100 ਕੁ ਗ੍ਰਾਮ, 150 ਕੁ ਗ੍ਰਾਮ ਬੇਸਨ ਸੀਗਾ ਮੇਰੇ ਕੋਲ। ਹਾਂਜੀ, ਇਹਨੂੰ ਆਪਾਂ ਪੂਰਾ ਚੰਗੀ ਤਰ੍ਹਾਂ ਭੁੰਨਾਂਗੇ। ਬੇਸਨ ਨੂੰ ਆਪਾਂ ਅਜਵਾਇਣ ਤੇ ਘਿਓ ਦਾ ਤੜਕਾ ਲਾ ਲਿਆ, ਉਸ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ।
ਜਦੋਂ ਇਹਦਾ ਰੰਗ ਚੇਂਜ ਹੋ ਗਿਆ ਤੇ ਇਹਦੇ ਵਿੱਚੋਂ ਸਮੈਲ ਆਉਣ ਲੱਗ ਗਈ ਨਾ ਵੀ ਆਪਣਾ ਬੇਸਨ ਭੁੱਜ ਗਿਆ ਤੇ ਆਪਾਂ ਨੂੰ ਪਤਾ ਲੱਗ ਗਿਆ, ਓਨਾ ਚਿਰ ਉਦੋਂ ਆਪਾਂ ਲਾਹ ਲਵਾਂਗੇ। ਓਨਾ ਚਿਰ ਆਪਾਂ ਇਹਨੂੰ ਹਿਲਾ ਹਿਲਾ ਕੇ ਭੁੰਨੀ ਚੱਲਾਂਗੇ। ਹਾਂਜੀ, ਤੁਸੀਂ ਵੈਸੇ ਤਾਂ ਹੈ ਨਾ ਵੀ ਆਪਾਂ ਬੇਸਨ ਦੇ ਚੀਲਾ ਵੀ ਖਾਧਾ, ਬੇਸਨ ਦੇ ਪਰੌਂਠੇ ਵੀ ਬਣਾ ਲੈਂਦੇ ਹੈਗੇ। ਹਾਂਜੀ, ਪਰ ਆਪਾਂ ਆਟੇ ਦੇ ਵਿੱਚ ਬੇਸਨ ਦਾ ਭਰਵਾਂ ਪਰੌਂਠਾ ਬਣਾਵਾਂਗੇ। ਹਾਂਜੀ, ਤੇ ਹੁਣ ਆਪਣਾ ਬੇਸਨ ਪੂਰੀ ਤਰ੍ਹਾਂ ਭੁੱਜ ਗਿਆ। ਉਧਰੋਂ ਮੈਂ ਤਿੰਨ ਆਲੂ ਉਬਾਲ ਰੱਖੇ ਸੀ, ਉਹਨਾਂ ਨੂੰ ਛਿੱਲ ਰਹੀ ਹਾਂ ਹੁਣ। ਹਾਂਜੀ, ਜਦੋਂ ਆਪਾਂ ਆਲੂ ਛਿੱਲ ਲਏ, ਉਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ, ਬਰੀਕ ਕਰ ਲਵਾਂਗੇ। ਹਾਂਜੀ, ਆਲੂਆਂ ਨੂੰ ਚੰਗੀ ਤਰ੍ਹਾਂ ਬਰੀਕ ਕਰਨ ਤੋਂ ਬਾਅਦ ਇਹਨਾਂ ਵਿੱਚ ਲੋੜ ਅਨੁਸਾਰ, ਸਵਾਦ ਅਨੁਸਾਰ ਨਮਕ ਤੇ ਮਿਰਚ ਪਾਵਾਂਗੇ ਆਪਾਂ, ਵੀ ਜਿੰਨਾ ਕੁ ਆਪਾਂ ਨੂੰ ਪਤਾ ਲੱਗੇ, ਕਿਉਂਕਿ ਬੇਸਨ ਵੀ ਇਹਦੇ ਵਿੱਚ ਹੀ ਐਡ ਕਰਨਾ ਆਪਾਂ ਨੇ, ਵੀ ਇੰਨਾ ਕੁ ਨਮਕ, ਇੰਨੀ ਕੁ ਮਿਰਚ ਬਹੁਤ ਹੈਗੀ। ਹਾਂਜੀ, ਇਹਦੇ ਵਿੱਚ ਆਪਾਂ ਹੁਣ ਇਸ ਤੋਂ ਬਾਅਦ ਨਮਕ ਤੇ ਮਿਰਚ ਐਡ ਕਰਨ ਤੋਂ ਬਾਅਦ ਇਹਦੇ ਵਿੱਚ ਹੀ ਆਪਾਂ ਬੇਸਨ ਪਾ ਦੇਵਾਂਗੇ। ਜੋ ਬੇਸਨ ਨੂੰ ਪਹਿਲਾਂ ਆਪਾਂ ਭੁੰਨਿਆ ਹੋਇਆ ਹੈਗਾ, ਓਨਾ ਟਾਈਮ ਉਹ ਪਹਿਲਾਂ ਠੰਡਾ ਹੋ ਰਿਹਾ ਸੀਗਾ, ਓਨਾ ਟਾਈਮ ਮੈਂ ਆਲੂ ਤਿਆਰ ਕਰਨ ਲੱਗ ਗਈ। ਹਾਂਜੀ, ਉਧਰੋਂ ਆਪਣਾ ਬੇਸਨ ਵੀ ਠਰ ਗਿਆ ਤੇ ਉਹਨੂੰ ਆਪਾਂ ਇਹਦੇ ਵਿੱਚ ਰਲਾ ਦੇਵਾਂਗੇ। ਹਾਂਜੀ, ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹਨਾਂ ਦਾ ਇੱਕ ਡੋ ਤਿਆਰ ਕਰ ਲਵਾਂਗੇ। ਤੁਸੀਂ ਆਲੂ ਵਾਲੇ ਪਰੌਂਠੇ ਵੀ ਬਹੁਤ ਖਾਧੇ ਹੋਣੇ ਹੈਗੇ, ਪਰ ਤੁਸੀਂ ਨਾ ਇੱਕ ਵਾਰ ਇੱਦਾਂ ਵੀ ਟਰਾਈ ਕਰਿਓ। ਜੇ ਕੀਤਾ ਹੋਇਆ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਅਸੀਂ ਵੀ ਇੱਦਾਂ ਬਣਾਏ ਹੋਏ ਨੇ। ਹਾਂਜੀ, ਤੇ ਜੇ ਨਹੀਂ ਬਣਾਏ ਤਾਂ ਪਲੀਜ਼ ਮੈਨੂੰ ਤੁਸੀਂ ਫਿਰ ਟਰਾਈ ਕਰਿਓ, ਜੇ ਬਣਾਏ ਹੋਏ ਤਾਂ ਮੈਨੂੰ ਕਮੈਂਟ ਜ਼ਰੂਰ ਕਰਿਓ। ਹਾਂਜੀ, ਉਸ ਤੋਂ ਬਾਅਦ ਕੁਛ ਟਾਈਮ ਲਈ ਆਪਾਂ ਰੈਸਟ 'ਤੇ ਰੱਖ ਦੇਵਾਂਗੇ, ਥੋੜ੍ਹਾ ਜਿਹਾ ਨਾ ਇਹ ਕਾੜਾ ਹੋ ਜੂ ਵਧੀਆ। ਹਾਂਜੀ, ਉਸ ਤੋਂ ਬਾਅਦ ਆਪਾਂ ਇੱਕ ਆਟੇ ਦਾ ਪੇੜਾ ਲਵਾਂਗੇ, ਜੋ ਪਹਿਲਾਂ ਆਪਾਂ ਨੂਣ ਤੇ ਮਿਰਚ, ਨਮਕ ਤੇ ਮਿਰਚ ਰਲਾ ਕੇ ਆਟਾ ਗੁੰਨਿਆ ਹੋਇਆ ਸੀ, ਉਹ ਉਸ ਦਾ ਕਾਫੀ ਵੱਡੀ ਲੋਈ ਲਵਾਂਗੇ ਪੇੜਾ। ਹਾਂਜੀ, ਇਹਦੇ ਵਿੱਚ ਆਪਾਂ ਇਹਨੂੰ ਰਲਾ ਕੇ ਇਹਦਾ ਦੁਬਾਰਾ ਤੋਂ ਪੇੜਾ ਕਰਾਂਗੇ, ਫਿਰ ਵੇਲ ਦਿਆਂਗੇ। ਕੁਛ ਨਾ ਮੇਰੇ ਤੋਂ ਤਾਂ ਥੋੜ੍ਹਾ ਜਿਹਾ ਜ਼ਿਆਦਾ ਹੀ ਸਾਈਜ਼ 'ਚ ਵੱਡਾ ਹੋ ਗਿਆ ਸੀਗਾ।
ਜੇ ਆਪਾਂ ਥੋੜ੍ਹਾ ਜਿਹਾ ਹਲਕਾ ਲੈ ਲੈਂਦੇ ਹਾਂ, ਫਿਰ ਉਹ ਬਾਹਰ ਨਿਕਲਣ ਲੱਗ ਜਾਂਦਾ, ਮਤਲਬ ਕਿ ਜਿਹੜਾ ਆਪਾਂ ਡੋ ਇਹਦੇ ਵਿੱਚ ਲਾਇਆ ਹੁੰਦਾ ਹੈਗਾ, ਪਾਇਆ ਹੁੰਦਾ ਹੈਗਾ, ਭਰਮਾ ਪਰੌਂਠਾ ਬਣਦਾ ਨਾ ਇਹ। ਹਾਂਜੀ, ਤੇ ਤਾਂ ਕਰਕੇ ਥੋੜ੍ਹਾ ਜਿਹਾ ਆਪਾਂ ਮੋਟਾ ਹੀ ਪੇੜਾ ਲੈਤਾ ਮੈਨੇ। ਥੋੜ੍ਹਾ ਥੋੜ੍ਹਾ ਪਤਾ ਲੱਗ ਰਿਹਾ ਵੀ ਵਿੱਚ ਇਹਦੇ ਮਤਲਬ ਕਿ ਆਪਾਂ ਬੇਸਨ ਤੇ ਆਲੂ ਪਾਏ ਨੇਗੇ, ਉਂਝ ਨਹੀਂ ਪਤਾ ਲੱਗ ਰਿਹਾ ਹੈਗਾ। ਹਾਂਜੀ, ਆਪਾਂ ਪਰੌਂਠੇ ਦੀ ਸ਼ੇਪ ਵੀ ਦੇ ਸਕਦੇ ਹਾਂ, ਆਪਾਂ ਰੋਟੀ ਦੀ ਤਰ੍ਹਾਂ ਵੀ ਪਕਾ ਸਕਦੇ ਹਾਂ ਇਹਨੂੰ। ਹਾਂਜੀ, ਹੁਣ ਆਪਾਂ ਇਹਨੂੰ ਪਲਟ ਦੇਵਾਂਗੇ ਤੇ ਉੱਪਰ ਘਿਓ ਲਾਵਾਂਗੇ। ਨਰਮ ਤੇ ਸਵਾਦ ਤਾਂ ਇਹ ਬਹੁਤ ਬਣਦਾ, ਥੋੜ੍ਹਾ ਜਿਹਾ ਨਾ ਬੇਸਨ ਪਾਉਣ ਕਰਕੇ ਇਹ ਟੁੱਟਦਾ ਛੇਤੀ ਹੈ ਇਹ ਚੀਜ਼। ਹਾਂਜੀ, ਤੁਸੀਂ ਬੇਸਨ ਦੀ ਰੋਟੀ ਵੀ ਦੇਖੀ ਹੋਣੀ ਆ, ਉਹ ਇੱਦਾਂ ਹੀ ਟੁੱਟ ਜਾਂਦੀ ਹੈਗੀ। ਵੈਸੇ ਨਰਮ ਵੀ, ਸਵਾਦ ਵੀ ਬਹੁਤ ਬਣਦਾ ਇਹ, ਮਤਲਬ ਕਿ ਸੌਫਟ ਜਿਹਾ ਬਣਦਾ। ਤੇ ਉਸ ਤੋਂ ਬਾਅਦ ਫਿਰ ਮੰਮੀ ਬਣਾਉਣ ਲੱਗ ਗਏ। ਆਹ ਦੇਖੋ ਤੁਸੀਂ ਹੈ ਨਾ, ਉਸ ਤਰ੍ਹਾਂ ਪੂਰਾ ਪਤਾ ਲੱਗ ਰਿਹਾ ਜਮੈਣ ਦਾ ਵਿੱਚ। ਹਾਂਜੀ, ਤੇ ਇਸ ਤਾਂ ਜਮੀ ਨਹੀਂ ਪਤਾ ਲੱਗ ਰਿਹਾ ਵੀ ਆਲੂ ਤੇ ਮੈਦਾ ਬੇਸਨ ਪਾਇਆ ਆਪਾਂ ਨੇ। ਹਾਂਜੀ, ਪਰੌਂਠੇ ਆਪਣੇ ਬਣ ਗਏ, ਹੋ ਗਏ ਤਿਆਰ। ਉਸ ਤੋਂ ਬਾਅਦ ਮੰਮੀ ਇੱਕ ਅੱਧਾ ਹੋਰ ਬਣਾਉਣ ਲੱਗ ਗਈ ਤੇ ਇਹ ਥੋੜ੍ਹਾ ਜਿਹਾ ਮੰਮੀ ਤੋਂ ਟੁੱਟ ਗਿਆ ਸੀਗਾ, ਜ਼ਿਆਦਾ ਨਹੀਂ, ਥੋੜ੍ਹਾ ਜਿਹਾ। ਹਾਂਜੀ, ਪਰੌਂਠੇ ਬਣ ਕੇ ਆਪਣੇ ਹੋ ਗਏ ਤਿਆਰ, ਬੇਸਨ ਦੇ ਭਰਮੇ ਪਰੌਂਠੇ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਜੇ ਤੁਸੀਂ ਟਰਾਈ ਕੀਤੇ ਹੋਏ ਨੇ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਖਾਣ 'ਚ ਕਾਫੀ ਟੇਸਟੀ ਬਣਦੇ ਨੇ, ਪਰ ਨਾ ਹਾਂ, ਮੈਂ ਇਹ ਗੱਲ ਮੈਂ ਜ਼ਰੂਰ ਕਹੂੰਗੀ ਵੀ ਇਹ ਛੇਤੀ ਟੁੱਟ ਜਾਂਦੇ ਨੇਗੇ, ਕਿਉਂਕਿ ਬੇਸਨ ਦੀ ਰੋਟੀ ਵੀ ਆਪਣੀ ਛੇਤੀ ਟੁੱਟ ਜਾਂਦੀ ਹੈਗੀ। ਹਾਂਜੀ, ਉਸ ਤੋਂ ਬਾਅਦ ਅੰਬ ਦੇ ਅਚਾਰ ਅਤੇ ਦਹੀਂ ਨਾਲ ਇਹਨੂੰ ਆਪਾਂ ਗਰਮਾ ਗਰਮ ਪਰੋਸਾਂਗੇ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਇੱਕ ਕਮੈਂਟ ਜ਼ਰੂਰ ਕਰ ਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀ ਫੁੱਲ ਵੀਡੀਓ ਵਾਚ ਕੀਤੀ। ਇੱਦਾਂ ਹੀ ਆਪਣਾ ਪਿਆਰ ਬਣਾਈ ਰੱਖੋ। ਹਾਂਜੀ, ਰੋਟੀ ਪਾਣੀ ਖਾਣ ਤੋਂ ਬਾਅਦ ਇੰਨੇ ਮੇਰੇ ਕੱਪੜੇ ਸੁੱਕ ਗਏ ਸੀ ਜਿਹੜੇ ਧੋਤੇ ਪਏ ਸੀ ਪਹਿਲਾਂ, ਮੈਂ ਉਤਾਰਨੇ ਸ਼ੁਰੂ ਕਰ ਦਿੱਤੇ। ਇੱਥੇ ਆਪਾਂ ਬਲੌਗ ਦਾ ਕਰਦੇ ਹਾਂ ਐਂਡ। ਹਾਂਜੀ, ਆਪਣਾ ਪਿਆਰ ਇੱਦਾਂ ਹੀ ਬਣਾਈ ਰੱਖੋ। ਤੁਹਾਡਾ ਦੁਬਾਰਾ ਤੋਂ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀ ਫੁੱਲ ਵੀਡੀਓ ਵਾਚ ਕੀਤੀ। ਸਤਿ ਸ਼੍ਰੀ ਅਕਾਲ ਜੀ।